ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਕੱਲ੍ਹ ਆਪਾਂ ਤੀਜੀ ਪੌੜੀ ਦਾ ਪਾਠ ਸਰਵਣ ਕੀਤਾ, ਜਿਹਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਦੱਸਿਆ ਵੀ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਹੀ ਸਾਰਾ ਸੰਸਾਰ ਚੱਲਦਾ ਪਿਆ, ਸਾਰੀ ਸ੍ਰਿਸ਼ਟੀ, ਇੰਨੀ ਵੱਡੀ ਸ੍ਰਿਸ਼ਟੀ ਸਾਂਭਦਿਆਂ ਹੋਇਆਂ ਵੀ ਪਰਮਾਤਮਾ ਬੇਪਰਵਾਹ ਹੈ, ਚਿੰਤਾ ਤੋਂ ਰਹਿਤ ਹੈ ਤੇ ਸਦਾ ਹੀ ਵਾਹਿਗੁਰੂ ਜੀ ਖੇੜੇ ਵਿੱਚ ਰਹਿੰਦੇ ਨੇ। ਤੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਜੁੜਦੇ, ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਭਗਤਾਂ ਦੇ ਹਿਰਦੇ ਵਿੱਚ ਵੀ ਸਦਾ ਹੀ ਖੇੜਾ ਰਹਿੰਦਾ। ਚੌਥੀ ਪੌੜੀ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਸਮਝਾਉਂਦੇ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਇੱਕ ਵਾਰੀ ਪਹਿਲਾਂ ਸਾਰੀ ਪੌੜੀ ਦੀ ਆਪਾਂ santhiya ਕਰ ਲਈਏ, ਭਾਵ ਪੜ੍ਹ ਲਈਏ। ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਫੇਰ ਇੱਥੇ ਰੁਕਣਾ ਥੋੜ੍ਹਾ ਜਿਹਾ ਵਿਸ਼ਰਾਮ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਗੁਰੂ ਪਿਆਰਿਓ, ਇਹ ਚੌਥੀ ਪੌੜੀ ਇਸ ਤਰ੍ਹਾਂ ਪੜ੍ਹਨੀ ਹੈ। ਪਾਤਸ਼ਾਹੀ ਬਖਸ਼ਿਸ਼ ਕਰਦੇ, ਸਾਚਾ ਸਾਹਿਬ, ਸਾਹਿਬ ਮੀਨਜ਼ ਮਾਲਕ ਵਾਹਿਗੁਰੂ, ਸਾਚਾ ਮੀਨ ਸਦਾ ਰਹਿਣ ਵਾਲਾ, ਸਾਚ ਨਾਏ, ਨਾਏ ਤੋਂ ਭਾਵ ਨਿਆਏ, ਵਾਹਿਗੁਰੂ ਦਾ ਨਿਆਂ ਵੀ ਜਿਹੜਾ ਨਾ ਉਹ ਸੱਚਾ ਹੈ। ਭਾਵ ਜਿੱਦਾਂ ਦੇ ਕੋਈ ਕਰਮ ਕਰਦਾ ਉੱਦਾਂ ਦਾ ਉਹਨੂੰ ਫਲ ਭੋਗਣਾ ਪੈਂਦਾ। ਭਾਖਿਆ, ਭਾਖਿਆ ਕਹਿੰਦੇ ਬੋਲੀ ਨੂੰ, ਭਾਉ, ਭਾਉ ਕਹਿੰਦੇ ਪਿਆਰ ਨੂੰ, ਅਪਾਰ ਮੀਨਜ਼ ਬੇਅੰਤ, ਬੇਅੰਤ ਵਾਹਿਗੁਰੂ ਦੀ ਬੋਲੀ ਜਿਹੜੀ ਪਿਆਰ ਵਾਲੀ ਹੈ। ਪਿਆਰ ਵਾਲੀ ਬੋਲੀ ਦੇ ਨਾਲ ਹੀ ਮਨੁੱਖ ਦਾ ਪਾਰ ਉਤਾਰਾ ਹੁੰਦਾ।
ਸੰਸਾਰ ਵਿੱਚ ਅਣਗਿਣਤ ਹੀ ਬੋਲੀਆਂ ਬੋਲੀਆਂ ਜਾਂਦੀਆਂ। ਕੋਈ punjabi ਬੋਲਦਾ, ਹਿੰਦੀ ਬੋਲਦਾ, ਇੰਗਲਿਸ਼ ਬੋਲਦਾ, ਤਾਮਿਲ ਬੋਲਦਾ, ਹੋਰ ਕਈ ਭਾਸ਼ਾਵਾਂ ਜਿਹੜੀਆਂ ਨੇ ਸੰਸਾਰ ਵਿੱਚ ਬੋਲੀਆਂ ਜਾਂਦੀਆਂ। ਪਰ ਸਭ ਤੋਂ ਚੰਗੀ ਬੋਲੀ ਕਿਹੜੀ ਹੈ? ਪਿਆਰ ਵਾਲੀ ਬੋਲੀ। ਕਈ ਵਾਰੀ ਆਪਾਂ ਕਿਸੇ ਦੂਜੇ ਦੇਸ਼ ਦੇ ਮਨੁੱਖ ਨੂੰ ਮਿਲਦੇ ਹਾਂ, ਉਹਦੀ ਬੋਲੀ ਤੇ ਸਮਝ ਨਹੀਂ ਆਉਂਦੀ, ਆਪਾਂ ਕਹਿੰਦੇ ਉਹਦੀ ਬੋਲੀ ਤਾਂ ਨਹੀਂ ਸਮਝ ਆਈ, ਭਾਸ਼ਾ ਨਹੀਂ ਸਮਝ ਆਈ, ਪਰ ਐਂ ਲੱਗਦਾ ਸੀ ਉਹਦੇ ਹਾਵ ਭਾਵ ਤੋਂ ਵੀ ਉਹ ਬਹੁਤ ਪਿਆਰ ਨਾਲ ਬੋਲਦਾ ਪਿਆ, ਬੜਾ ਪਿਆਰ ਜਤਾਉਂਦਾ ਪਿਆ। ਭਾਵ ਸਭ ਤੋਂ ਵਧੀਆ ਜਿਹੜੀ ਬੋਲੀ ਹੈ ਨਾ, ਉਹ ਪਿਆਰ ਦੀ ਬੋਲੀ, ਭਾਵੇਂ ਉਹ ਅੰਗਰੇਜ਼ੀ 'ਚ ਬੋਲ ਲਓ, ਹਿੰਦੀ 'ਚ ਬੋਲ ਲਓ, punjabi 'ਚ ਬੋਲ ਲਓ, ਹੋਰ ਕਿਸੇ ਭਾਸ਼ਾ 'ਚ ਬੋਲ ਲਓ, ਜਿਹੜਾ ਪਿਆਰ ਦੇ ਨਾਲ ਬੋਲਿਆ ਜਾਣਾ ਨਾ, ਉਹਦੇ ਨਾਲ ਅਗਲੇ ਮਨੁੱਖ ਦਾ ਮਨ ਜਿਹੜਾ ਜਿੱਤਿਆ ਜਾਂਦਾ ਹੈ। ਤੇ ਪਰਮਾਤਮਾ ਦੀ ਬੋਲੀ ਪਿਆਰ ਵਾਲੀ ਹੈ, ਤੇ ਜਿਹੜਾ ਪਰਮਾਤਮਾ ਦੇ ਚਰਨਾਂ ਨਾਲ ਜੁੜਦਾ ਏ, ਉਹਦੀ ਬੋਲੀ ਵੀ ਫਿਰ ਪ੍ਰੇਮ ਵਾਲੀ, ਨਿਮਰਤਾ ਵਾਲੀ ਹੋ ਜਾਂਦੀ ਹੈ। ਆਖੈ ਮੰਗਹਿ ਦੇਹ ਦੇਹ, ਅਸੀਂ ਪਰਮਾਤਮਾ ਨੂੰ ਆਖਦੇ ਹਾਂ, ਪਰਮਾਤਮਾ ਕੋਲ ਅਰਦਾਸਾਂ ਕਰਦੇ ਹਾਂ, ਪਰਮਾਤਮਾ ਕੋਲੋਂ ਦਾਤਾਂ ਮੰਗਦੇ ਵੀ ਸਾਨੂੰ ਦੇ। ਦਾਤ ਕਰੇ ਦਾਤਾਰ, ਤੇ ਦਾਤਾਂ ਦੇਣ ਵਾਲਾ ਦਾਤਾਰ ਵਾਹਿਗੁਰੂ ਵੀ ਫਿਰ ਸਾਡੀਆਂ ਅਰਦਾਸਾਂ ਸੁਣ ਕੇ ਸਾਨੂੰ ਦਾਤਾਂ ਦਿੰਦਾ ਹੈ। ਫੇਰ ਕਿ ਅੱਗੇ ਰੱਖੀਐ, ਜਦੋਂ ਸਾਰੀਆਂ ਹੀ ਦਾਤਾਂ ਵਾਹਿਗੁਰੂ ਦੀਆਂ ਨੇ, ਫਿਰ ਵਾਹਿਗੁਰੂ ਨੂੰ ਕੀ ਭੇਟ ਕਰੀਏ, ਕੀ ਪਰਮਾਤਮਾ ਦੇ ਅੱਗੇ ਭੇਟਾ ਰੱਖੀਏ? ਜਿਤ ਦਿਸੈ ਦਰਬਾਰ, ਜਿਹਦੇ ਨਾਲ ਵਾਹਿਗੁਰੂ ਜੀ ਦਾ ਦਰਬਾਰ ਦਿਸ ਜਾਵੇ, ਵਾਹਿਗੁਰੂ ਜੀ ਦੇ ਨੇੜੇ ਹੋ ਜਾਈਏ, ਅਸੀਂ ਸਚਿਆਰ ਹੋ ਜਾਈਏ। ਮੂੰਹੋਂ ਕੇ ਬੋਲਣ ਬੋਲੀਏ, ਮੂੰਹ ਦੇ ਵਿੱਚੋਂ ਕਿਹੜੇ ਬੋਲ ਬੋਲੀਏ? ਜਿਤ ਸੁਣ ਧਰੇ ਪਿਆਰ, ਜਿਹਨੂੰ ਸੁਣ ਕੇ ਵਾਹਿਗੁਰੂ ਜੀ ਸਾਨੂੰ ਪਿਆਰ ਕਰੇ। ਪਾਤਸ਼ਾਹ ਜੀ ਇਹਦਾ ਉੱਤਰ ਦਿੰਦੇ, ਪ੍ਰਸ਼ਨ ਹੈ ਫੇਰ ਕਿ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਮੋਹ ਕੇ ਬੋਲਣ ਬੋਲੀਏ, ਜਿਤ ਸੁਣ ਧਰੇ ਪਿਆਰ। ਉਹਦਾ ਆਨਸਰ ਹੈ, ਉੱਤਰ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਕਹਿੰਦੇ ਭਾਈ ਅੰਮ੍ਰਿਤ ਵੇਲਾ ਜਿਹੜਾ ਹੈ ਨਾ, ਖੇੜੇ ਦਾ ਸਮਾਂ ਹੁੰਦਾ, ਆਨੰਦ ਦਾ ਸਮਾਂ ਹੁੰਦਾ, ਜਿਹੜਾ 1 ਤੋਂ ਲੈ ਕੇ 5-6 ਵਜੇ ਦੇ ਵਿੱਚ ਵਿੱਚ ਦਾ ਸਮਾਂ ਹੈ, ਅੰਮ੍ਰਿਤ ਵੇਲੇ ਦਾ ਸਮਾਂ ਹੈ। ਕਹਿੰਦੇ ਵੀ ਉਦੋਂ ਤੂੰ ਉੱਠ ਭਾਈ ਤੇ ਸੱਚੇ ਨਾਮ ਨੂੰ ਜਪ, ਵਡਿਆਈਆਂ ਦੀ ਵਿਚਾਰ ਕਰ, ਪਰਮਾਤਮਾ ਦੀ ਸਿਫਤ ਸਲਾਹ ਕਰ। ਕਰਮੀ ਆਵੈ ਕੱਪੜਾ, ਇਹਦੇ ਨਾਲ ਬਖਸ਼ਿਸ਼ ਰੂਪੀ ਤੈਨੂੰ ਕੱਪੜੇ ਦੀ ਪ੍ਰਾਪਤੀ ਹੋਵੇਗੀ। ਭਾਵ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦੇ ਨਾਲ, ਸਿਫਤ ਸਲਾਹ ਕਰਨ ਦੇ ਨਾਲ ਤੈਨੂੰ ਪਰਮਾਤਮਾ ਦੀ ਬਖਸ਼ਿਸ਼ ਪ੍ਰਾਪਤ ਹੋਵੇਗੀ। ਨਦਰੀ ਮੋਖ ਦੁਆਰ, ਵਾਹਿਗੁਰੂ ਦੀ ਨਜ਼ਰ ਹੋਵੇਗੀ ਤੇਰੇ ਤੇ, ਨਿਗਾਹ ਸਵੱਲੀ ਹੋਏਗੀ ਵਾਹਿਗੁਰੂ ਦੀ, ਜਿਹਦੇ ਨਾਲ ਤੈਨੂੰ ਮੋਕਸ਼ ਦਾ ਦਰਵਾਜ਼ਾ, ਭਾਵ ਤੇਰਾ ਜਨਮ ਮਰਨ ਖਤਮ ਹੋਵੇਗਾ, ਵਾਹਿਗੁਰੂ ਦੇ ਵਿੱਚ ਤੂੰ ਇੱਕ ਮਿੱਕ ਹੋ ਜਾਵੇਂਗਾ। ਨਾਨਕ ਏਵੈਂ ਜਾਣੀਐ। ਇਸ ਤਰ੍ਹਾਂ ਜਿਹੜਾ ਮਨੁੱਖ ਵਾਹਿਗੁਰੂ ਦਾ ਨਾਮ ਅੰਮ੍ਰਿਤ ਵੇਲੇ ਉੱਠ ਕੇ ਜਪਦਾ ਏ, ਉਹ ਜਾਣ ਲੈਂਦਾ ਵੀ ਸਭ ਆਪੇ ਸਚਿਆਰ, ਹਰ ਪਾਸੇ ਵਾਹਿਗੁਰੂ ਜੀ ਆਪ ਹੀ ਵਰਤਦੇ ਪਏ ਨੇ। ਹਾਜ਼ਰ ਹਜ਼ੂਰ ਹੋ ਕੇ, ਜ਼ਾਹਰ ਜ਼ਹੂਰ ਹੋ ਕੇ, ਹਰ ਥਾਂ ਤੇ ਹਰ ਵੇਲੇ ਵਾਹਿਗੁਰੂ ਜੀ ਆਪ ਵਰਤਦੇ ਪਏ ਨੇ। ਜਿਹੜਾ ਭਾਈ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ, ਉਹਦੇ ਤੇ ਬਖਸ਼ਿਸ਼ਾਂ ਹੋ ਜਾਂਦੀਆਂ, ਮਹਿਰਾਮਤਾਂ ਹੋ ਜਾਂਦੀਆਂ ਜੀ।